ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਸਾਖੀ ਸ੍ਰੀ ਗੁਰੂ ਨਾਨਕ ਜੀ ਦੇ ਅਵਤਾਰ ਧਾਰਨ ਦੀ। ਸ੍ਰੀ ਗੁਰੂ ਨਾਨਕ ਜੀ ਕੀ ਜਨਮ ਪੱਤਰੀ ਲਿਖਣੇ ਕੀ ਬਿਧ। ਸ੍ਰੀ ਗੁਰੂ ਅੰਗਦ ਜੀ ਦੀਵਾਨ ਲਗਾਏ ਕਰ ਬੈਠੇ ਅਰ ਸਿੱਖ ਬੈਠੇ। ਭਾਈ ਬੁੱਢੇ ਥੀ ਆਦਿ ਲੈ ਕਰ ਸਭ ਸਰੋਤੇ ਆਦਿ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ। ਸੰਮਤ ਪੰਦਰਾਂ ਸੌ ਛੱਬੀ ਕੱਤਕ ਦੀ ਪੂਰਨਮਾਸ਼ੀ ਨੂੰ ਨਾਨਕ ਜੀ ਜਨਮ ਲੀਤਾ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਦਰ ਥੀ। ਜਾਂ ਕਾਲੂ ਨੂੰ ਖਬਰ ਹੋਈ। ਕਾਲੂ ਬੇਦੀ ਦਾ ਪ੍ਰੋਹਤ ਹਰਦਿਆਲ ਸੀ, ਨਾਲੇ ਕੁੱਲ ਦਾ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾਏ ਆਖਿਓਸ, ਪਾਂਧਾ ਜੀ, ਮੱਥਾ ਟੇਕਦੇ ਹਾਂ। ਤਾਂ ਅੱਗੋਂ ਹਰਦਿਆਲ ਆਖਿਆ, ਕਾਲੂ, ਇਸ ਵੇਲੇ ਕਿਉਂ ਆਇਆ ਹੈ? ਕਾਲੂ ਆਖਿਆ, ਜੀ ਬਾਲਕ ਨੇ ਜਨਮ ਲੀਤਾ ਹੈ, ਤੁਮ ਚੱਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਕਹਿਆ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ, ਤੂੰ ਘਰ ਚੱਲ। ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਅਸ਼ੀਰਵਾਦ ਦਿੱਤੀ। ਤਾਂ ਕਾਲੂ ਪ੍ਰੋਹਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਵਿਛਾਵਣੇ ਕਰ ਰੱਖੇ, ਆਹੇ ਪੰਡਤ ਨੂੰ ਬਿਠਲਾਇਆ। ਪਾਂਧੇ ਬੈਠ ਕੇ ਆਖਿਆ, ਕਾਲੂ, ਕਾਗਦ ਕੇਸਰ ਲੈ ਆਓ। ਤਾਂ ਕਾਲੂ ਕਾਗਦ ਕੇਸਰ ਤੇ ਥਾਲੀ ਵਿੱਚ ਚਾਵਲ ਗੁੜ ਲੈ ਆਇਆ। ਤਾਂ ਪੰਡਤ ਆਖਿਆ, ਕਾਲੂ, ਮੈਨੂੰ ਸ਼ਬਦ ਸੁਣਾਓ ਜੋ ਇਸ ਵੇਲੇ ਕਿਆ ਸ਼ਬਦ ਲੈ ਕਰ ਜਨਮਿਆ ਹੈ ਅਤੇ ਵਕਤ ਸੁਣਾਏ ਕਿਸ ਵਕਤ ਜਨਮ ਲੀਤਾ ਹੈ। ਤਾਂ ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ ਤਦ ਜਨਮ ਲੀਤਾ ਹੈ ਸੀ ਅਤੇ ਸ਼ਬਦ ਦੀ ਮੈਨੂੰ ਖਬਰ ਨਹੀਂ ਹੈ। ਤਾਂ ਪੰਡਤ ਆਖਿਆ, ਕਾਲੂ, ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛ। ਤਾਂ ਕਾਲੂ ਨੇ ਦੌਲਤਾਂ ਦਾਈ ਨੂੰ ਸੱਦਿਆ ਤੇ ਆਖਿਆ, ਜੋ ਪੰਡਤ ਹੋਰੀ ਪੁੱਛਦੇ ਹਨ ਸੋ ਤੂੰ ਜਾਣਦੀ ਹੈ ਤਾਂ ਦੱਸ। ਤਾਂ ਦਾਈ ਆਖਿਆ, ਪੰਡਤ ਜੀ, ਕਿਆ ਪੁੱਛਦੇ ਹੋ? ਤਾਂ ਪੰਡਤ ਕਹਿਆ, ਦਾਈ, ਬਾਲਕ ਕਿਆ ਸ਼ਬਦ ਲੈ ਕਰ ਜਨਮਿਆ ਹੈ? ਤਾਂ ਦਾਈ ਬੋਲੀ, ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਅਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ। ਤਾਂ ਪੰਡਤ ਕਹਿਆ, ਸੁਣ ਕਾਲੂ, ਬਾਲਕ ਸਤਾਈਏ ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੁਰਬੀ ਰਾਤ ਆਈ, ਇਸ ਦੇ ਸਿਰ ਤੇ ਛੱਤਰ ਫਿਰਿਆ ਲੋਰੀਏ। ਮੈਨੂੰ ਬੜਾ ਅਚਰਜ ਆਉਂਦਾ ਹੈ ਜੋ ਕਿਹੜਾ ਛੱਤਰ ਫਿਰੇਗਾ। ਪੰਡਿਤ ਬੜਾ ਵਿਚਾਰਵਾਨ ਹੈ ਸੀ। ਤਾਂ ਪੰਡਤ ਕਹਿਆ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ।
ਤਾਂ ਕਾਲੂ ਅੰਦਰ ਜਾਇ ਕੇ ਬਾਲਕ ਮੰਗਿਆ ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦਿੰਦੀ, ਠੰਡ ਦੇ ਦਿਨ ਹਨ। ਤਾਂ ਪੰਡਤ ਕਹਿਆ, ਬਾਲਕ ਦੇਵੋ, ਜੇ ਕੁਝ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਹੱਛਾ ਕਰਾਂਗਾ। ਤਾਂ ਮਾਤਾ ਨੇ ਬਾਲਕ ਦੇ ਦਿੱਤਾ। ਤਾਂ ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ ਤੇ ਪੰਡਤ ਦੇ ਅੱਗੇ ਲੈ ਬੈਠਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜਾ ਹੋਇਆ, ਦੋਏ ਹੱਥ ਜੋੜ ਕਰ ਨਮਸਕਾਰ ਕੀਤੀ। ਤਾਂ ਪੰਡਤ ਨੇ ਆਖਿਆ, ਜਾ ਕਾਲੂ, ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਤਾਂ ਫਿਰ ਕਾਲੂ ਆਏ ਕੇ ਆਖਿਆ, ਪੰਡਤ ਜੀ, ਇਸ ਬਾਲਕ ਦਾ ਨਾਮ ਦੱਸੋ ਜੋ ਕਿਹੇ ਮਹੂਰਤ ਜਨਮਿਆ ਹੈ, ਇਸ ਦੇ ਲੱਛਣ ਦੱਸੋ। ਤਾਂ ਪੰਡਤ ਨੇ ਕਿਹਾ, ਕਾਲੂ, ਇਸ ਦਾ ਨਾਮ ਮੈਂ ਸੋਧ ਕੇ ਰੱਖਾਂਗਾ, ਤੇਰਿਆਂ ਦਿਨਾਂ ਨੂੰ ਨਾਮ ਵੀ ਰੱਖਾਂਗਾ ਤੇ ਚੋਲਾ ਵੀ ਪਾਵਾਂਗਾ। ਤਾਂ ਪੰਡਤ ਘਰ ਨੂੰ ਆਇਆ, ਤੇਰਾਂ ਦਿਨ ਵਿਚਾਰ ਕਰਦਾ ਰਿਹਾ। ਜਾਂ ਤੇਰਾਂ ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਅਤੇ ਨਾਮ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਕਹਿਆ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ, ਇਹ ਵੱਡਾ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ਼੍ਰੀ ਰਾਮਚੰਦਰ ਤੇ ਸ਼੍ਰੀ ਕ੍ਰਿਸ਼ਨ ਜੀ ਹੋਏ ਹਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ, ਇਸ ਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਸ ਦਾ ਨਾਮ ਜ਼ਮੀਨ ਅਸਮਾਨਾਂ ਵਿੱਚ ਰਹਿ ਜਾਵੇਗਾ, ਵਣ ਤ੍ਰਿਣ ਨਾਨਕ ਹੋਈ ਜਾਏਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਹਿਸੀ, ਕਿਆ ਜਾਣਾ ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਾ ਦੇਖਾਂਗਾ। ਕਿਆ ਜਾਪੈ ਜੋ ਮੇਰੀ ਆਰਬਲਾ ਕਿਤਨੀ ਹੈ। ਇਹ ਵੱਡਾ ਅਵਤਾਰੀ ਜਨਮਿਆ ਹੈ। ਨੌ ਨਾਥ ਚੁਰਾਸੀ ਸਿੱਧ ਛੇ ਜਤੀ ਬਵੰਜਾ ਬੀਰ ਚੌਸਠ ਜੋਗਣੀ ਭੂਤ ਪ੍ਰੇਤ ਦੇਵ ਦਾਨਵ ਦੇਵੀਆਂ ਰਿਖੀ ਮੁਨੀ ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ ਅਤੇ ਕਾਲੂ ਨੇ ਘਰ ਵਿੱਚ ਬਸਨ ਗਊਆਂ ਤੇ ਆਦਿ ਲੈ ਕਰ ਦਾਨ ਕੀਤਾ। ਆਨੰਦ ਮੰਗਲਚਾਰ ਹੋਏ। ਸਰਬੱਤ ਪਰਿਵਾਰ ਨੇ ਖੁਸ਼ੀ ਕਰੀ। ਮਾਤਾ ਤ੍ਰਿਪਤਾ ਨੂੰ ਸਰਬੱਤ ਤ੍ਰਿਆ ਨੇ ਮਿਲ ਕਰ ਵਧਾਈ ਦਿੱਤੀ। ਮਾਤਾ ਸਰਬ ਕੋ ਆਸਿਕ ਦੀਨੀ ਮਾਨ ਕੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।